ਆਪਾਂ ਪੰਜਾਬ ਤੋਂ ਖਾ ਰਹੇ ਹਾਂ। ਜਿੰਨੇ ਵਿਆਹਾਂ ਦੇ ਸ਼ੋਅ ਲੱਗ ਰਹੇ ਆ, ਹੁਣ ਵੀ ਰਾਤ ਦਾ ਸਾਡਾ ਸ਼ੋਅ ਹੈ ਨਾ, ਉਹ 80% ਕਿਸਾਨਾਂ ਦੇ ਪਰਿਵਾਰਾਂ ਤੋਂ ਹੀ ਸਾਨੂੰ ਪ੍ਰੋਗਰਾਮ ਮਿਲ ਰਹੇ ਨੇ, ਪੰਜਾਬ ਤੋਂ ਹੀ ਖਾ ਰਹੇ ਹਾਂ। ਜਦੋਂ ਪੰਜਾਬ ਦੀ ਜਾਂ ਕਿਸਾਨੀ ਦੀ ਗੱਲ ਆਉਂਦੀ ਹੈ, ਸਾਰਿਆਂ ਨੂੰ ਆਉਣਾ ਚਾਹੀਦਾ।
ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀ ਮੰਗਾਂ ਨੂੰ ਲੈ ਕੇ ਕਿਸਾਨ ਧਰਨੇ ਤੇ ਬੈਠੇ ਆ, ਉਹ ਮੰਗਾਂ ਤੁਹਾਨੂੰ ਜਾਇਜ਼ ਲੱਗਦੀਆਂ?
ਮੰਗਾਂ ਬਿਲਕੁਲ ਜਾਇਜ਼ ਨੇ ਔਰ ਇਹਨਾਂ ਮੰਗਾਂ ਨੂੰ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਆਪ ਸਪੋਰਟ ਕਰਦੇ ਰਹੇ ਹੈ। C2+50 ਜਿਹੜੀ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦਿੱਤਾ ਸਰਕਾਰ ਨੇ, ਹੈ ਨਾ, ਉਹਨਾਂ ਨੇ ਇੱਕ ਫਾਰਮੂਲਾ ਕੱਢਿਆ ਸੀ ਵੀ ਕਿਸਾਨ ਕਰਜ਼ੇ ਦੇ ਵਿੱਚ ਕਿਉਂ ਨੇ, ਹੈ ਨਾ। ਉਹਨਾਂ ਨੇ ਰਿਸਰਚ ਕਰਕੇ ਇੱਕ ਫਾਰਮੂਲਾ ਬਣਾਇਆ। ਉਹਨਾਂ ਨੇ ਦੇਖਿਆ ਵੀ ਕਿਸਾਨ, ਇੱਕ ਤਾਂ ਇਹਨੂੰ ਛੁੱਟੀ ਨਹੀਂ ਮਿਲਦੀ ਕੋਈ, ਨਾ ਸੈਚਰਡੇ ਨਾ ਸੰਡੇ। ਇੱਕ ਇਹ ਨਹੀਂ ਵੀ 8 ਘੰਟੇ ਡਿਊਟੀ ਕਰਕੇ ਜੌਬ ਤੋਂ ਘਰੇ ਆ ਗਏ ਆਪਾਂ। ਨਾ ਇਹਨੂੰ ਕੋਈ ਪੈਨਸ਼ਨ ਮਿਲਦੀ ਹੈ, ਨਾ ਇਹਨੂੰ ਕੋਈ ਇਨਸੈਂਟਿਵ ਮਿਲਦਾ ਹੈ। ਇਹਦੀ ਟੁੱਟ ਪੁੱਟ ਹੋ ਗਈ, ਟਰੈਕਟਰ ਹੈ ਉਹਦੀ ਵੱਖਰੀ ਕਿਸ਼ਤ ਹੈ, ਫਿਰ ਟਰੈਕਟਰ ਦੀ ਟੁੱਟ ਭੱਜ ਹੋ ਗਈ, ਹੋਰ ਐਗਰੀਕਲਚਰ ਦੇ ਸੰਦ ਹੋ ਗਏ, ਹੈ ਨਾ, ਤੇ ਸਾਰੀ ਫੈਮਿਲੀ ਵੀ, ਟੱਬਰ ਵੀ ਨਾਲ ਲੱਗਿਆ ਰਹਿੰਦਾ ਉਹ, ਹੈ ਨਾ, ਉਹਨਾਂ ਦੀ ਲੇਬਰ ਵੀ, ਉਹ ਸਭ ਕੁਝ ਜੋੜ ਕੇ ਇੱਕ ਫਾਰਮੂਲਾ ਬਣਾਇਆ ਸੀ C2+50 ਦਾ। ਉਹਦੇ 'ਚ ਰੈਂਟ ਵੀ ਹੈ ਜ਼ਮੀਨ ਦਾ, ਰੈਂਟ ਲਾ ਕੇ, ਸਾਰੀ ਫੈਮਿਲੀ ਲੇਬਰ ਲਾ ਕੇ, ਡੈਪਰੀਸ਼ੀਏਸ਼ਨ ਲਾ ਕੇ ਉਹ ਇੱਕ ਰੇਟ ਤੈਅ ਕੀਤੇ ਸੀਗੇ। ਔਰ ਸਾਡੇ ਪ੍ਰਾਈਮ ਮਿਨਿਸਟਰ ਜੀ ਖੁਦ ਕਹਿੰਦੇ ਰਹੇ ਕਿ ਇਹਦੇ ਹਿਸਾਬ ਨਾਲ ਰੇਟ ਮਿਲਣੇ ਚਾਹੀਦੇ ਆ। ਪਰ ਜਦੋਂ ਰੇਟ ਦੇਣ ਦੀ ਗੱਲ ਆਉਂਦੀ ਹੈ, ਉਹ ਸਰਕਾਰਾਂ ਹੱਥ ਪਿੱਛੇ ਖਿੱਚ ਲੈਂਦੀਆਂ ਨੇ। ਜਦੋਂ ਕਾਰਪੋਰੇਟ ਘਰਾਣਿਆਂ ਨੂੰ ਪੈਸੇ ਦੇਣ ਦੀ ਗੱਲ ਆਉਂਦੀ ਹੈ, ਲੋਨ ਮਾਫੀ ਦੀ ਗੱਲ ਆਉਂਦੀ ਹੈ, ਉਹ 1 ਮਿੰਟ 'ਚ ਕਰ ਦਿੰਦੇ ਨੇ ਸਾਰੇ। ਇਹ ਇਕੱਲੇ ਇੰਡੀਆ ਦੀ ਗੱਲ ਨਹੀਂ, ਬਾਹਰ ਵੀ ਤੁਸੀਂ ਯੂਰਪ 'ਚ ਦੇਖ ਲਓ, ਫਰਾਂਸ ਦੇ ਵਿੱਚ ਦੇਖ ਲਓ, ਜਰਮਨ 'ਚ ਦੇਖ ਲਓ, ਪੋਲੈਂਡ 'ਚ ਦੇਖ ਲਓ, ਉੱਥੇ ਵੀ ਫਾਰਮਰ ਪ੍ਰੋਟੈਸਟ ਚੱਲ ਰਿਹਾ। ਤੁਸੀਂ ਪਾ ਕੇ ਦੇਖਿਓ YouTube ਤੇ, ਉੱਥੇ ਟਰੈਕਟਰ ਨਾਲ ਫਾਰਮਰ ਪ੍ਰੋਟੈਸਟ ਕਰ ਰਹੇ ਨੇ ਤੇ ਲੱਖਾਂ ਬਿਲੀਅਨ ਯੂਰੋ ਦੀ ਉਹਨਾਂ ਨੂੰ ਸਬਸਿਡੀ ਦਿੱਤੀ ਹੈ ਗਵਰਨਮੈਂਟ ਨੇ। ਇਹੀ ਕਿਸਾਨ ਇੱਥੇ ਕਹਿ ਰਹੇ ਨੇ ਵੀ ਕਿਸਾਨਾਂ ਜਿਹੜੇ ਕਰਜ਼ੇ 'ਚ ਦੱਬੇ ਹੋਏ ਨੇ ਤੇ ਉਹਨਾਂ ਨੂੰ ਉਹਨਾਂ ਦੇ ਹੱਕ ਦੇ ਦਿਓ। ਕੋਈ ਨਵੀਂ ਡਿਮਾਂਡ ਨਹੀਂ ਹੈਗੀ, ਪੁਰਾਣੀਆਂ ਕਮਿਟਮੈਂਟ ਨੇ ਉਹਨਾਂ ਦੀਆਂ, ਉਹੀ ਕਿਸਾਨ ਮੰਗ ਰਹੇ ਨੇ।
ਤੁਹਾਨੂੰ ਕੀ ਲੱਗਦਾ, ਕਿਸਾਨਾਂ ਨੂੰ ਅਹਿਮੀਅਤ ਕਿਉਂ ਨਹੀਂ ਦਿੱਤੀ ਜਾ ਰਹੀ? ਕਿ ਕਿਸਾਨਾਂ ਨੂੰ ਕੁਝ ਸਮਝਦੀਆਂ ਨਹੀਂ ਸਰਕਾਰਾਂ, ਜਾਂ ਫਿਰ ਕਿਸਾਨਾਂ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਸਬਸਿਡੀਆਂ ਘਟਾਉਣ ਦੀ ਗੱਲ ਹੋਵੇ ਜਾਂ ਫਿਰ ਐਮਐਸਪੀ ਨਾ ਦੇਣ ਦੀ ਗੱਲ ਹੋਵੇ, ਤੁਹਾਨੂੰ ਇਹਦੇ ਪਿੱਛੇ ਕੀ ਵਜ੍ਹਾ ਲੱਗਦੀ ਹੈ?
ਕਾਰਪੋਰੇਟ ਜਿੰਨੇ ਘਰਾਣੇ ਆ, ਹੁਣ ਦੇਖੋ ਅੰਬਾਨੀ ਦੇ ਬੇਟੇ ਦਾ ਵਿਆਹ ਹੋ ਰਿਹਾ ਹੈ ਨਾ, ਮੁਬਾਰਕਾਂ, ਮਾਲਕ ਜੋੜੀ ਨੂੰ ਖੁਸ਼ ਰੱਖੇ, ਕੋਈ ਜੈਲਸੀ ਨਹੀਂ ਉਹਨਾਂ ਦੇ ਪ੍ਰਤੀ, ਹੈ ਨਾ, ਪਰ ਉਹ ਲੱਖਾਂ ਹਜ਼ਾਰਾਂ ਕਰੋੜ ਰੁਪਏ ਖਰਚ ਰਹੇ ਨੇ ਉਹ, ਹੈ ਨਾ, ਕਿੰਨੇ ਮਹਿੰਗੇ ਮਹਿੰਗੇ ਆਰਟਿਸਟ ਆ ਰਹੇ ਨੇ, ਪਰ ਉਹਨਾਂ ਦੇ ਇੰਨੇ ਵੱਡੇ ਵੱਡੇ ਕਰਜ਼ੇ 1 ਮਿੰਟ 'ਚ ਮਾਫ ਕਰ ਦਿੰਦੀਆਂ ਨੇ, ਕਿਉਂਕਿ ਉੱਥੋਂ ਫੰਡਿੰਗ ਜਾਂਦੀ ਹੈ ਸਰਕਾਰਾਂ ਨੂੰ। ਇਹ ਸਾਰੀਆਂ ਸਰਕਾਰਾਂ ਦੀ ਗੱਲ ਹੈ, ਇਹ ਇਕੱਲੀ ਇੱਕ ਪਾਰਟੀ ਦੀ ਗੱਲ ਨਹੀਂ ਹੈਗੀ। 77 ਸਾਲ ਹੋ ਗਏ ਕਿਸਾਨਾਂ ਨੂੰ ਰੋਂਦਿਆਂ ਨੂੰ ਵੀ ਐਮਐਸਪੀ ਦਾ ਕਾਨੂੰਨ ਦੇ ਹਿਸਾਬ ਨਾਲ ਜਾਂ C2+50 ਦੇ ਹਿਸਾਬ ਨਾਲ ਰੇਟ ਮਿਲ ਜਾਣ। ਕਾਰਪੋਰੇਟ ਵਰਲਡ ਨਾਲ ਸਰਕਾਰਾਂ ਦੀ ਆੜੀ ਹੈ, ਸਾਰੀਆਂ ਸਰਕਾਰਾਂ ਦੀ, ਤੇ ਉਹ ਚਾਹੁੰਦੇ ਆ ਕਿਸਾਨ ਬਸ ਦਾਲ ਰੋਟੀ ਚੱਲਦੀ ਰਹੇ ਇਹਨਾਂ ਨੂੰ, ਬਸ ਜ਼ਿਆਦਾ ਵਧੀਆ ਸਾਡੇ ਬਰਾਬਰ ਨਾ ਆ ਜਾਣ, ਇਹ ਪ੍ਰੋਬਲਮ ਹੈ।
ਜੇ ਤੁਹਾਡੀ ਗੱਲ ਕਰੀਏ, ਤੁਸੀਂ ਸਿੰਗਰ ਹੋ, ਗਾਇਕੀ ਨਾਲ ਤੁਸੀਂ ਸੰਬੰਧ ਰੱਖਦੇ ਹੋ, ਤੁਸੀਂ ਵੀ ਕਾਰਪੋਰੇਟ ਲੋਕਾਂ ਦੇ ਨਾਲ ਮਿਲਦੇ ਜੁਲਦੇ ਹੋਵੋਗੇ ਜਾਂ ਫਿਰ ਉਹਨਾਂ ਦੇ ਪ੍ਰੋਗਰਾਮ 'ਚ ਵੀ ਜਾਂਦੇ ਹੋਵੋਗੇ, ਤੁਸੀਂ ਫਿਰ ਕਿਸਾਨਾਂ ਦੇ ਪੱਖ ਦੇ ਵਿੱਚ ਕਿਉਂ ਖੜੇ ਹੋ ਆ ਕੇ? ਤੁਸੀਂ ਕਾਰਪੋਰੇਟ ਦੇ ਨੇੜੇ ਕਿਉਂ ਨਹੀਂ ਰਹਿੰਦੇ?
ਮੈਂ ਆਪ ਖੇਤੀ ਕਰਦਾ, ਮੈਂ ਨਹੀਂ ਇਕੱਲੇ, I think ਸਾਰੇ ਜਿਹੜੇ 80% ਕਲਾਕਾਰ ਹੈ ਪੰਜਾਬੀ, ਉਹ ਸਾਰੇ ਕਿਸਾਨੀ ਫੈਮਿਲੀ ਤੋਂ ਬਿਲੋਂਗ ਕਰਦੇ ਆ, ਕਿਸਾਨਾਂ ਦੇ ਪੁੱਤ ਨੇ ਸਾਰੇ। ਆਪਾਂ ਆਪ ਖੇਤੀ ਕਰਦੇ ਹਾਂ ਤੇ ਸਾਨੂੰ ਇਸ ਚੀਜ਼ ਦੀ ਨੌਲੇਜ ਹੈ ਔਰ ਸਾਡਾ ਇੱਕ ਜ਼ਮੀਰ ਵੀ ਹੁੰਦਾ ਹੈ, ਸਾਡੇ ਸੰਸਕਾਰ ਹੁੰਦੇ ਆ, ਜੋ ਮੇਰੀ ਬੇਬੇ ਨੇ ਜੋ ਸਾਨੂੰ ਸਿਖਾਇਆ ਜਾਂ ਸਾਡੇ ਗੁਰੂਆਂ ਨੇ ਸਿਖਾਇਆ ਵੀ ਜਦੋਂ ਹੱਕ ਦੀ ਗੱਲ ਆਉਂਦੀ ਹੈ, ਸਾਨੂੰ ਨਾਲ ਖੜਨਾ ਚਾਹੀਦਾ ਹੈ, ਪਰ ਲੋਕਤਾਂਤਰਿਕ ਤਰੀਕੇ ਦੇ ਨਾਲ। ਇਹ ਨਹੀਂ ਆਪਾਂ ਕਿਸੇ ਨੂੰ ਗਾਲਾਂ ਕੱਢਣੀ ਸ਼ੁਰੂ ਕਰ ਦਈਏ, ਕਿਸੇ ਪਾਰਟੀ ਨੂੰ ਭੰਡਣਾ ਸ਼ੁਰੂ ਕਰ ਦੋ, ਹੈ ਨਾ। ਸਾਰੀਆਂ ਪਾਰਟੀਆਂ ਸਤਿਕਾਰਯੋਗ ਨੇ, ਕਿਸੇ ਪਾਰਟੀ ਨਾਲ ਸਾਡਾ ਰੌਲਾ ਨਹੀਂ, ਹੈ ਨਾ। ਸਾਡਾ ਤਾਂ ਨੁਕਸਾਨ ਹੁੰਦਾ ਕਿਸੇ ਪਾਰਟੀ ਨੂੰ ਗਾਲਾਂ ਕੱਢ ਕੇ, ਸਾਡੇ ਪ੍ਰੋਗਰਾਮ ਘਟਦੇ ਆ, ਹੈ ਨਾ। ਪਰ ਸਾਡੀ ਨੀਤੀਆਂ ਦੀ ਲੜਾਈ ਹੈ, ਹੱਕਾਂ ਦੀ ਲੜਾਈ ਹੈ, ਕਿਸੇ ਨਾਲ ਪਰਸਨਲ ਕੋਈ ਸਾਡੀ ਈਗੋ ਨਹੀਂ, ਕੋਈ ਦੁਸ਼ਮਣੀ ਨਹੀਂ ਕਿਸੇ ਨਾਲ। ਆਪਾਂ ਤਾਂ ਕਹਿੰਦੇ ਆ ਵੀ ਇਹ ਹੱਕ ਬਣਦੇ ਆ ਔਰ ਪੂਰੇ ਵਰਲਡ ਦੇ ਕਿਸਾਨਾਂ ਦੀ ਪ੍ਰੋਬਲਮ ਹੈ ਇਹ। ਔਰ ਪੰਜਾਬੀਆਂ ਨੂੰ ਮੈਂ ਸਜਦਾ ਕਰਦਾ, ਇਹ ਹਿੰਮਤ ਕਰਦੇ ਆ, ਇਹ ਮਰਨ ਤੋਂ ਨਹੀਂ ਡਰਦੇ। ਸਰਕਾਰਾਂ ਜੋ ਮਰਜ਼ੀ ਕਰ ਲੈਣ, ਹਮੇਸ਼ਾ ਹੀ ਡਟਦੇ ਆ ਜ਼ੁਲਮ ਦੇ ਮੂਹਰੇ ਔਰ ਹੱਕਾਂ ਦੇ ਨਾਲ ਖੜਦੇ ਆ।
ਜੇ ਕਿਸਾਨਾਂ ਦੇ ਧਰਨੇ ਦੇ ਵਿੱਚ ਪਿਛਲੇ ਅੰਦੋਲਨ ਦੀ ਗੱਲ ਕਰੀਏ, ਕਿਸਾਨ ਲੀਡਰਾਂ ਦੇ ਨਾਲ ਜਾਂ ਫਿਰ ਕਿਸਾਨ ਜਥੇਬੰਦੀਆਂ ਨਾਲ ਬਹੁਤ ਸਾਰੇ ਗਾਇਕ ਜੁੜੇ ਸੀ, ਲਗਾਤਾਰ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੁੰਦੇ ਰਹੇ ਸੀ, ਸਿੰਘੂ ਬਾਰਡਰ ਹੋਵੇ ਚਾਹੇ ਆਪਣਾ ਦੂਸਰਾ ਬਾਰਡਰ ਹੋਵੇ। ਇਸ ਵਾਰ ਤੁਹਾਨੂੰ ਕੀ ਲੱਗਦਾ ਕਿ ਕਿਉਂ ਘੱਟ ਨੇ, ਸਿੰਗਰ ਕਿਉਂ ਨਹੀਂ ਆ ਰਹੇ ਇੰਨੀ ਵੱਡੀ ਗਿਣਤੀ ਦੇ ਵਿੱਚ?
ਦੇਖੋ, ਕਾਰਨ ਤਾਂ ਮੈਨੂੰ ਸਮਝ ਨਹੀਂ ਆਉਂਦਾ ਔਰ ਹੁਣ ਤੱਕ ਤਾਂ ਪਤਾ ਵੀ ਲੱਗ ਗਿਆ ਹੈ ਸਾਰਿਆਂ ਨੂੰ। ਆਪਾਂ ਰਿਕੁਐਸਟ ਹੀ ਕਰ ਸਕਦੇ ਹਾਂ ਕਿਉਂਕਿ ਆਪਾਂ ਪੰਜਾਬ ਤੋਂ ਖਾ ਰਹੇ ਹਾਂ। ਜਿੰਨੇ ਵਿਆਹਾਂ ਦੇ ਸ਼ੋਅ ਲੱਗ ਰਹੇ ਆ, ਹੁਣ ਵੀ ਰਾਤ ਦਾ ਸਾਡਾ ਸ਼ੋਅ ਹੈ ਨਾ, ਉਹ 80% ਕਿਸਾਨਾਂ ਦੇ ਪਰਿਵਾਰਾਂ ਤੋਂ ਹੀ ਸਾਨੂੰ ਪ੍ਰੋਗਰਾਮ ਮਿਲ ਰਹੇ ਨੇ, ਪੰਜਾਬ ਤੋਂ ਹੀ ਖਾ ਰਹੇ ਹਾਂ। ਜਦੋਂ ਪੰਜਾਬ ਦੀ ਜਾਂ ਕਿਸਾਨੀ ਦੀ ਗੱਲ ਆਉਂਦੀ ਹੈ, ਸਾਰਿਆਂ ਨੂੰ ਆਉਣਾ ਚਾਹੀਦਾ।
ਠੀਕ ਹੈ, ਤਾਂ ਇਹ ਸਨ Resham Singh Anmol ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਾਕੀ ਸਿੰਗਰਸ ਨੂੰ ਵੀ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਤੇ ਜੋ ਮੰਗਾਂ ਕਿਸਾਨਾਂ ਦੀਆਂ, ਉਹਨਾਂ ਨੇ ਆਖਿਆ ਕਿ ਉਹ ਸਰਕਾਰ ਦੇ ਸਾਹਮਣੇ ਨੇ ਰੱਖੀਆਂ ਗਈਆਂ, ਉਹ ਜਾਇਜ਼ ਨੇ, ਉਹਨਾਂ ਨੂੰ ਮੰਨਣਾ ਚਾਹੀਦਾ ਹੈ। ਜੋ ਗੱਲਾਂ ਮੋਦੀ ਸਾਹਿਬ ਆਪ ਕਹਿੰਦੇ ਰਹੇ ਨੇ, ਉਹੀ ਅੱਜ ਉਹਨਾਂ ਤੋਂ ਕਰਵਾਉਣ ਦੇ ਲਈ ਕਿਸਾਨ ਧਰਨੇ ਉੱਤੇ ਬੈਠੇ ਨੇ। ਤਾਂ ਕੀ ਕਿਸਾਨ ਆਗੂਆਂ ਦੀਆਂ ਜਾਂ ਫਿਰ ਕਿਸਾਨਾਂ ਦੀਆਂ ਜੋ ਮੰਗਾਂ ਨੇ, ਉਹਨਾਂ ਨੂੰ ਮੰਨ ਕੇ ਸਰਕਾਰ ਕਿਸਾਨਾਂ ਨੂੰ ਵਾਪਸ ਘਰਾਂ ਵਿੱਚ ਭੇਜੇਗੀ ਜਾਂ ਫਿਰ ਲੰਬਾ ਸਮਾਂ ਕਿਸਾਨਾਂ ਨੂੰ ਬਾਰਡਰਾਂ ਉੱਤੇ ਬੈਠਣਾ ਪਵੇਗਾ, ਇਸ ਦੀ ਸਭ ਜਿਹੜੀ ਹੈ ਨਜ਼ਰ ਰੱਖੇ ਹੋਏ ਨੇ। ਬਾਕੀ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Punjabi News Corner ਦੇ ਨਾਲ।